ਮੰਡੀ ਗੋਬਿੰਦਗੜ ਨੈਸ਼ਨਲ ਹਾਈਵੇ ਤੇ ਹੋਏ ਸੜਕ ਹਾਦਸੇ ਵਿੱਚ ਖੰਨਾ ਨਿਵਾਸੀ ਨੌਜਵਾਨ ਦੀ ਮੌਤ ਹੋ ਜਾਂਦਾ ਦੁਖਦਾਈ ਸਮachar ਪ੍ਰਾਪਤ ਹੋਇਆ ਮ੍ਰਿਤਕ ਦੀ ਪਛਾਣ ਅਭਿਸ਼ੇਕ ਨਿਵੀਜ਼ ਨਿਵਾਸੀ ਖੰਨਾ ਦੇ ਰੂਪ ਵਿੱਚ ਹੋਈ ਇਹ ਹਾਦਸਾ ਟਰੱਕ ਨਾਲ ਟਕਰਾਨ ਕਾਰਨ ਹੋਇਆ ਪੁਲਿਸ ਨੇ ਮਾਮਲਾ ਦਰਜ ਕਰ ਮ੍ਰਿਤਕ ਦਾ ਪੋਸਟਮਾਰਟਮ ਕਰਵਾ ਲਾਸ਼ ਵਾਰਿਸਾਂ حوالے ਕਰ ਦਿੱਤੀ ਇਸ ਹਾਦਸੇ ਸੰਬੰਧੀ ਥਾਣਾ ਮੰਡੀ ਗੋਬਿੰਦਗੜ ਦੇ ਐਸਆਈ ਧਰਮਪਾਲ ਨੇ ਜਾਣਕਾਰੀ ਦਿੰਦੇ ਹੋਏ ਕੀ ਦੱਸਿਆ ਆਓ ਸੁਣਦੇ ਹਾਂ ਜੇ ਥਾਣੇ ਹੈ ਜੀ ਤਾਂ ਮੇਰੇ ਪਾਸ ਗੁਰਵਿੰਦਰ ਸਿੰਘ ਸਨੋ ਕੁਲਵੰਤ ਸਿੰਘ ਵਾਸੀ ਲਲ੍ਹੜੀ ਰੋਖੰਨੇ ਨਾਗੇ ਵੀ ਆਪਣਾ ਬਿਆਨ ਤਿਆਰ ਕਰਾਇਆ ਕਿ ਮੈਂ ਤੇ ਆਪਣੇ ਮਾਲਕ ਦੇ ਜਿਹੜੇ ਹੈਗਾ ਜੀ ਭੈਣ ਜੀ ਦੀ ਗੱਡੀ ਚਲਾਉਂਦਾ ਸੀ ਵੀ ਉਹਦੇ ਇੱਕ ਦੋਸਤ ਨੂੰ ਆਪਣੇ ਛੱਡਵਾਉਂਦੇ ਦਿੱਲੀ ਏਅਰਪੋਰਟ ਤੇ ਗਏ ਸੀ ਕੱਲ ਤੇ ਅੱਜ ਜਦੋਂ ਉਹਦੇ ਵਾਪਸ ਆ ਰਹੇ ਸੀ ਕਿ 7 ਵਜੇ ਮਹਿੰਦਰ ਟੱਪ ਆਏਗਾ ਜੀ ਬਾਹਰ ਤੋਂ ਪਿੰਡ ਬੀਮਾਜਰਾ ਤੇ ਉਹ ਕਹਿੰਦੇ ਇੱਕ ਫਾਰਚੂਨਰ ਗੱਡੀ ਸੱਜੀ ਜਾ ਰਹੀ ਸੀ ਤੇ ਇੱਕ ਗੱਡੀ ਦਾ ਨੰਬਰ ਸੀ PP22AB199 ਤਾਂ ਉਹਦੇ ਅੱਗੇ ਇੱਕ ਟਰੱਕ ਜਾ ਰਿਹਾ ਸੀ ਤੇ ਟਰੱਕ ਜਾ ਰਿਹਾ ਸੀ ਤੇ ਟਰੱਕ ਦਾ ਨੰਬਰ ਸੀ PP65AK3285 ਤੇ ਉਹ ਜਿਹੜਾ ਟਰੱਕ ਡਰਾਈਵਰ ਸੀ ਉਹਨੇ ਆਪਣੀ ਟਰੱਕ ਦੀਆਂ ਬ੍ਰੇਕਾਂ ਮਾਰੀਆਂ ਤੇ ਉਹਨਾਂ ਦੀ ਗੱਡੀ ਜਿਹੜੀ ਕਿ ਫਾਰਚੂਨਰ ਗੱਡੀ ਸੀ ਉਰੇ ਵਿੱਚ ਪਿੱਛੇ ਗੱਡੀ ਦੇ ਵਿੱਚ ਲੱਗੀ ਤੇ ਜਿਹੜਾ ਡਰਾਈਵਰ ਮੂਰੀ ਜਗਵੇਂਗਾ ਗੱਡੀ ਦਾ ਨਕਸਾਦਮੀ ਹੋ ਗਿਆ ਤੇ ਪਿੱਛੇ ਅਭੀਸ਼ੇਕ ਵਿਜੇ ਬੈਠਾ ਸੀ ਤਾਂ ਉਹਦਾ ਸਿਰ ਵੱਜਿਆ ਤੇ ਸਿਰ ਵੱਜਨ ਦੇ ਨਾਲ ਉਹਦੀ ਉਹਨੂੰ ਇਲਾਜ ਲਈ ਰਿਮਟਿਕ ਹਸਪੀਟਲ ਗੁੰਦੀਗੜ ਲੱਗੇ ਤੇ ਉੱਥੋਂ ਉਹਨਾਰੇ ਇਮਰਤੀ ਕਰਾ ਦਿੱਤਾ ਅਸੀਂ ਗੁਰਵਿੰਦ ਗੁਰਵਿੰਦਰ ਸਿੰਘ ਦੇ ਬਿਆਨ ਤੇ ਐਫ ਆਈ ਆਰ ਨੰਬਰ 269 ਮਿਤੀ 25 25 10 25 ਅੰਡਰ ਸੈਕਸ਼ਨ 281 1061324 ਚਾਰ ਪਈ ਦਾ ਸੈਕਟਰ ਥਾਣਾ ਗਵਿੰਦਿਆ ਦਰਜ ਕਰਕੇ ਲਾਜ਼ਾ ਪੋਸਟਵਾਨ ਨੂੰ ਰੱਖ ਕੇ ਲਾਸ਼ ਵਾਰਸਾਂ ਦੇ ਹੈਂਡਓਵਰ ਕਰਤੀ ਆ ਤੇ ਬਾਕੀ ਤਬਦੀਜਿਆ ਤੇ ਜਿਹੜਾ ਗੱਡੀ ਚਾਲਕਾ ਗੱਡੀ ਮੁੱਕੇ ਭਜਾ ਕੇ ਲੈ ਗਿਆ ਸੀ ਤੇ ਉਹਨੂੰ ਬੜੀ ਫਿਕਰ ਕਰਕੇ ਉਹਨੂੰ ਜਲਦੀ ਜਲਦੀ ਰਸਤ ਕੀਤਾ ਜਾਵੇ